ਹਾਂਜੀ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਕਹਾਣੀ ਕਰਮੋ ਭਾਗ ਦੂਜਾ। ਇਸ ਕਹਾਣੀ ਨੂੰ ਲਿਖਿਆ ਹੈ ਲੇਲਵੀ ਸਰਦਾਰ ਜੀ ਨੇ। ਕਰਮੋ ਨੇ ਰਹਿੰਦਾ ਘਰ ਦਾ ਕੰਮ ਕਾਹਲੀ ਨਾਲ ਮੁਕਾ ਦਿੱਤਾ ਤੇ ਹੱਥ ਵਿੱਚ ਇੱਕ ਵੱਡਾ ਸਾਰਾ ਝੋਲਾ ਚੁੱਕ ਕੇ ਮਾਈ ਤਾਰੋ ਨਾਲ ਸ਼ਹਿਰ ਵੱਲ ਨੂੰ ਚੱਲ ਪਈ। ਰਾਹ ਵਿੱਚ ਜਾਂਦੀ ਕਰਮੋ ਨੂੰ ਪਿੰਡ ਦੀਆਂ ਸੁਆਣੀਆਂ ਉਸ ਦਾ ਹਾਲ-ਚਾਲ ਪੁੱਛ ਕੇ ਲੰਘਦੀਆਂ ਸੀ ਤੇ ਤਾਰੋ ਮਾਈ ਨੂੰ ਕਰਮੋ ਦਾ ਖਿਆਲ ਰੱਖਣ ਲਈ ਵੀ ਕਹਿੰਦੀਆਂ ਸੀ। ਕਰਮੋ ਤੇ ਹੁਣ ਜਵਾਨੀ ਦਾ ਪਹਿਰਾ ਪੈ ਗਿਆ ਸੀ। ਉਸ ਦੀ ਦੇਹ ਪਹਿਲਾਂ ਨਾਲੋਂ ਭਾਰੀ ਤੇ ਉਸ ਦਾ ਰੰਗ ਜੇਠ ਦੀਆਂ ਧੁੱਪਾਂ ਵਾਂਗ ਚਮਕਣ ਲੱਗ ਪਿਆ ਸੀ। ਪਰ ਕਰਮੋ ਆਪਣੀ ਦੇਹ ਵਿੱਚ ਆਈ ਤਬਦੀਲੀ ਬਾਰੇ ਬਿਲਕੁਲ ਅਣਜਾਣ ਸੀ। ਉਸ ਦਾ ਸਰੀਰ ਹੁਣ ਹਵਾਵਾਂ ਨੂੰ ਮਹਿਕਾਂ ਵੰਡਣ ਲੱਗ ਪਿਆ ਸੀ। ਉਸ ਦਾ ਚਮਕਦਾ ਚਿਹਰਾ ਤੇ ਗੱਲ੍ਹਾਂ ਤੇ ਆਈ ਲਾਲੀ ਪੋਹ ਦੀ ਪੈਂਦੀ ਠੰਢ ਨੂੰ ਜਿਵੇਂ ਮਖੌਲਾਂ ਕਰਨ ਲੱਗੀ ਸੀ। ਉਸ ਦਾ ਵਧਦਾ ਕੱਦ ਹੁਣ ਜਿਵੇਂ ਪਹਾੜੀਆਂ ਤੋਂ ਉੱਚਾ ਹੋ ਕੇ ਅੰਬਰਾਂ ਨੂੰ ਛੂਹਣ ਦੀਆਂ ਗੱਲਾਂ ਕਰਦਾ ਸੀ। "ਨੀ ਪੁੱਤ ਕਰਮੋ, ਹੁਣ ਤਾਂ ਤੂੰ ਕਿਸੇ ਸੁਆਣੀ ਤੋਂ ਘੱਟ ਨਹੀਂ ਜਾਪਦੀ। ਹੁਣ ਤਾਂ ਤੇਰੇ ਪਿਓ ਨਾਲ ਤੇਰੇ ਮੁਕਲਾਵੇ ਦੀ ਗੱਲ ਤੋਰਨੀ ਪੈਣੀ ਆ। ਉਹਨੇ ਤਾਂ ਕਦੇ ਸੋਚਣਾ ਹੀ ਨਹੀਂ ਵੀ ਕੁੜੀ ਕੋਠੇ ਜਿੰਨੀ ਹੋਈ ਪਈ ਆ, ਇਹਦੇ ਲਈ ਵੀ ਕੋਈ ਚੰਗੇ ਘਰ ਦਾ ਮੁੰਡਾ ਲੱਭ ਕੇ ਇਹਦਾ ਮੁਕਲਾਵਾ ਕਰ ਦੇਵੇ। ਮੇਰਾ ਤਾਂ ਪੁੱਤ ਮੈਨੂੰ ਲੱਗਦਾ ਥੋੜ੍ਹਾ ਸਮਾਂ ਹੀ ਰਹਿ ਗਿਆ। ਇਸ ਜਹਾਨ ਤੇ ਮਿਲੇ ਸੁਆਸਾਂ ਦਾ ਪਤਾ ਨਹੀਂ ਕਦੋਂ ਅੰਤ ਹੋ ਜਾਵੇ। ਹੁਣ ਤਾਂ ਮੇਰਾ ਇਹੋ ਇੱਕ ਸੁਪਨਾ ਕਿ ਜਲਦੀ ਤੂੰ ਆਪਣੇ ਘਰ ਜਾਵੇਂ।" ਤਾਰੋ ਕਰਮੋ ਨੂੰ ਕਹਿਣ ਲੱਗੀ। "ਹੋਰ ਨਾ ਕੁਝ ਬੇਬੇ, ਮੈਂ ਨਹੀਂ ਕਰਵਾਉਣਾ ਅਜੇ ਮੁਕਲਾਵਾ। ਐਵੇਂ ਫਿਰ ਸਾਰਾ ਦਿਨ ਗੋਲੇ ਲੱਗੇ ਰਿਹਾ ਕਰਨਾ। ਨਾਲੇ ਤੁਸੀਂ ਹੀ ਤਾਂ ਕਿਹਾ ਕਿ ਆਹ ਕੰਮ ਧੰਦੇ ਨਾ ਕਰਿਆ ਕਰਾਂ, ਤੇ ਹੁਣ ਆਪ ਹੀ ਮੈਨੂੰ ਮੁਕਲਾਵੇ ਤੋਰਨ ਦੀਆਂ ਗੱਲਾਂ ਕਰਨ ਲੱਗ ਪਈ ਏਂ। ਨਾਲੇ ਤੁਹਾਨੂੰ ਛੱਡ ਕੇ ਕਿੱਥੇ ਜਾਣਾ ਮੈਂ? ਬਾਪੂ ਦਾ ਹਾਲ ਤਾਂ ਤੁਹਾਨੂੰ ਚੰਗੀ ਤਰ੍ਹਾਂ ਪਤਾ ਏ। ਮੇਰੇ ਮਗਰੋਂ ਤਾਂ ਉਹਨੇ ਭੁੱਖਾ ਹੀ ਮਰ ਜਾਣਾ ਤੇ ਰੋਟੀ ਤਾਂ ਉਹ ਚੱਜ ਨਾਲ ਹੁਣ ਖਾਂਦੇ ਹੀ ਨਹੀਂ। ਮੈਨੂੰ ਤਾਂ ਦਿਨੋਂ ਦਿਨ ਡਰ ਲੱਗਦਾ ਰਹਿੰਦਾ ਵੀ ਜਿਵੇਂ ਜਿਵੇਂ ਮੈਂ ਵੱਡੀ ਹੋ ਰਹੀ ਆਂ, ਉਵੇਂ ਉਵੇਂ ਮੈਨੂੰ ਕੋਈ ਝੋਰਾ ਅੰਦਰੋਂ ਅੰਦਰ ਖਾ ਰਿਹਾ ਹੈ।" ਕਰਮੋ ਨੇ ਜਵਾਬ ਦਿੱਤਾ। "ਲੈ ਪੁੱਤ, ਇਹਦੇ ਵਿੱਚ ਡਰ ਵਾਲੀ ਕੀ ਗੱਲ ਆ? ਤੂੰ ਸਾਡੀ ਫਿਕਰ ਕਿਉਂ ਕਰਦੀ ਆਂ? ਜਦੋਂ ਦਿਲ ਕੀਤਾ ਮਿਲਣ ਆ ਜਾਇਆ ਕਰੀਂ। ਤੇਰਾ ਵਿਆਹ ਅਸੀਂ ਐਵੇਂ ਕਿਸੇ ਐਰੇ-ਗੈਰੇ ਦੇ ਥੋੜ੍ਹਾ ਕਰਨਾ। ਤੇਰਾ ਮੁਕਲਾਵਾ ਤਾਂ ਅਸੀਂ ਗੱਡਿਆਂ ਵਾਲੇ ਸਰਦਾਰਾਂ ਦੇ ਕਰਨਾ, ਤਾਂ ਜੋ ਤੁਸੀਂ ਪਲਾਂ ਵਿੱਚ ਹੀ ਸਾਨੂੰ ਮਿਲ ਕੇ ਵਾਪਸ ਆਪਣੇ ਸਹੁਰੇ ਘਰ ਮੁੜ ਜਾਇਆ ਕਰੋ।" ਤਾਰੋ ਹੱਸਦੀ ਹੋਈ ਬੋਲੀ। "ਡਰ ਤਾਂ ਬੇਬੇ ਐਵੇਂ ਆ ਕਿ ਹੁਣ ਨਿੱਤ ਅੱਧੀ ਰਾਤ ਨੂੰ ਪਤਾ ਨਹੀਂ ਮੇਰੇ ਨਾਲ ਕੀ ਹੁੰਦਾ ਹੈ। ਮੈਨੂੰ ਲੱਗਦਾ ਹੈ ਜਿਵੇਂ ਮੇਰੀ ਦੇਹ ਭਾਰੀ ਹੋਣ ਲੱਗਦੀ ਹੈ ਤੇ ਫਿਰ ਹੌਲੀ-ਹੌਲੀ ਮੇਰੇ ਸਾਹਾਂ ਦੀ ਰਫ਼ਤਾਰ ਤੇਜ਼ ਹੋਣ ਲੱਗਦੀ ਹੈ। ਫਿਰ ਇੱਕਦਮ ਜਿਵੇਂ ਸਾਰੇ ਸਰੀਰ ਵਿੱਚ ਝਰਨਾਹਟ ਪੈਦਾ ਹੋ ਜਾਂਦੀ ਆ ਤੇ ਜਦੋਂ ਮੇਰੀ ਅੱਖ ਖੁੱਲ੍ਹਦੀ ਆ ਤਾਂ ਮੈਨੂੰ ਪੂਰੀ ਕੰਬਣੀ ਚੜ੍ਹ ਜਾਂਦੀ ਹੈ ਤੇ ਸਾਰਾ ਸਰੀਰ ਫਿਰ ਹੌਲਾ-ਹੌਲਾ ਲੱਗਣ ਲੱਗਦਾ ਹੈ।" ਕਰਮੋ ਨੇ ਜਵਾਬ ਦਿੱਤਾ।
"ਕੁਝ ਨਹੀਂ ਕੁੜੇ, ਇਹ ਤਾਂ ਹੁਣ ਤੇਰੀ ਉਮਰ ਵੱਡੀ ਹੋ ਰਹੀ ਆ, ਤੇਰੀ ਦੇਹ ਅੰਦਰ ਪਹਿਲਾਂ ਨਾਲੋਂ ਵਿਕਾਸ ਹੋ ਰਿਹਾ ਹੈ। ਇਹ ਕੋਈ ਡਰਨ ਵਾਲੀ ਗੱਲ ਨਹੀਂ। ਇਹ ਸਭ ਤਾਂ ਤੈਨੂੰ ਤੇਰੀ ਉਮਰ ਬਾਰੇ ਦੱਸ ਰਿਹਾ ਹੈ। ਹੁਣ ਕਰਮੋ ਮੁਕਲਾਵੇ ਜੋਗੀ ਹੋ ਗਈ ਆ।" ਤਾਰੋ ਨੇ ਹੱਸਦੇ ਹੋਏ ਕਿਹਾ। "ਅੱਛਾ ਬੇਬੇ, ਮੈਂ ਤਾਂ ਨਿੱਤ ਡਰ ਕੇ ਪਤਾ ਨਹੀਂ ਕੀ ਕੁਝ ਸੋਚਦੀ ਰਹਿੰਦੀ ਸੀ ਕਿ ਪਤਾ ਨਹੀਂ ਕਿਧਰੇ ਮੈਨੂੰ ਕੁਝ ਚਿੰਬੜ ਹੀ ਨਾ ਗਿਆ ਹੋਵੇ।" ਕਰਮੋ ਨੇ ਕਿਹਾ। "ਹਾਂ, ਤਾਂ ਹੀ ਤਾਂ ਕਿਹਾ ਤੈਨੂੰ ਕਿ ਹੁਣ ਤੇਰਾ ਮੁਕਲਾਵਾ ਕਰ ਦੇਵਾਂਗੇ, ਉਹ ਵੀ ਗੱਡਿਆਂ ਵਾਲੇ ਸਰਦਾਰਾਂ ਦੇ ਨਾਲ।" ਤਾਰੋ ਹੱਸਦੀ ਹੋਈ ਕਹਿਣ ਲੱਗੀ। "ਮਾਤਾ ਜੀ, ਆਜੋ ਬੈਠ ਜੋ, ਜੇ ਸ਼ਹਿਰ ਵੱਲ ਨੂੰ ਜਾਣਾ, ਮੈਂ ਵੀ ਸ਼ਹਿਰ ਵੱਲ ਨੂੰ ਜਾ ਰਿਹਾ ਹਾਂ। ਨਾਲੇ ਅਜੇ ਬਹੁਤ ਪੈਂਡਾ ਬਾਕੀ ਏ ਸ਼ਹਿਰ ਆਉਣ ਨੂੰ, ਕਿੱਥੇ ਤੁਰਦੇ-ਤੁਰਦੇ ਜਾਵੋਗੇ? ਆਜੋ ਚੜ੍ਹ ਜਾਵੋ ਗੱਡੇ ਵਿੱਚ।" ਆਵਾਜ਼ ਆਈ ਕਿ ਇੰਨੇ ਨੂੰ ਬਲਦਾਂ ਦੀ ਜੋੜੀ ਵਾਲਾ ਗੱਡਾ ਤਾਰੋ ਬੇਬੇ ਦੇ ਸੱਜੇ ਹੱਥ ਆ ਕੇ ਖੜ੍ਹਾ ਹੋ ਗਿਆ। ਤਾਰੋ ਨੇ ਕਰਮੋ ਨੂੰ ਹੱਸਦੇ ਹੋਏ ਹਾਕ ਲਾਈ, "ਕੁੜੇ ਪੁੱਤ ਕਰਮੋ, ਆਜਾ ਗੱਡੇ 'ਤੇ ਬੈਠ ਕੇ ਚੱਲਦੇ ਆਂ ਸ਼ਹਿਰ ਨੂੰ।" ਤਾਰੋ ਦੀ ਆਵਾਜ਼ ਸੁਣ ਕੇ ਕਰਮੋ ਵੀ ਗੱਡੇ ਵਿੱਚ ਬੈਠ ਗਈ ਤੇ ਭਾਈ ਨੇ ਗੱਡਾ ਤੋਰ ਲਿਆ। "ਚਲੋ-ਚਲੋ ਜੋੜੀਦਾਰੋ, ਆਪਾਂ ਵੀ ਵਾਪਸ ਆਉਣਾ ਹੈ ਸ਼ਹਿਰ ਤੋਂ। ਜੇ ਇੰਨਾ ਹੌਲੀ ਚੱਲਾਂਗੇ ਤਾਂ ਰਾਹ ਵਿੱਚ ਹੀ ਦਿਨ ਨਿਕਲ ਜਾਵੇਗਾ, ਥੋੜ੍ਹਾ ਫੁਰਤੀ ਨਾਲ ਚੱਲੋ।" ਗੱਡਾ ਚੱਲ ਰਿਹਾ ਸੀ। ਕਰਮੋ ਗੱਡੀ ਵਿੱਚ ਬੈਠੀ ਰਾਹ ਵੱਲ ਨੂੰ ਦੇਖ ਰਹੀ ਸੀ। ਕਰਮੋ ਚੁੱਪ ਜਿਹੀ ਬੈਠੀ ਸੀ ਤੇ ਗੱਡੇ ਵਾਲਾ ਵੀ ਹੁਣ ਚੁੱਪ ਜਿਹਾ ਹੋ ਕੇ ਗੱਡਾ ਹੱਕ ਰਿਹਾ ਸੀ। "ਵੇ ਪੁੱਤ, ਨਾਮ ਕੀ ਆ ਤੇਰਾ?" ਤਾਰੋ ਪੁੱਛਣ ਲੱਗੀ। "ਮਾਤਾ ਜੀ, ਮੇਰਾ ਨਾਮ ਜੱਸਾ ਹੈ।" ਗੱਡੇ ਵਾਲਾ ਬੋਲਿਆ। "ਸੋਹਣਾ ਨਾਂ ਹੈ ਪੁੱਤ, ਰੱਬ ਭਲਾ ਕਰੇ ਜੋ ਸਾਨੂੰ ਗੱਡੇ ਵਿੱਚ ਬਿਠਾ ਲਿਆ, ਨਹੀਂ ਤਾਂ ਤੁਰਦੇ-ਤੁਰਦੇ ਅਸੀਂ ਕੁਵੇਲੇ ਹੀ ਪੁੱਜਣਾ ਸੀ ਸ਼ਹਿਰ ਨੂੰ।" ਤਾਰੋ ਨੇ ਕਿਹਾ। "ਕੋਈ ਨਾ ਮਾਤਾ ਜੀ, ਮੈਂ ਵੀ ਸ਼ਹਿਰ ਨੂੰ ਤਾਂ ਜਾ ਰਿਹਾ ਸੀ। ਮੈਨੂੰ ਲੱਗਿਆ ਤੁਸੀਂ ਵੀ ਸ਼ਹਿਰ ਨੂੰ ਹੀ ਜਾਵੋਗੇ, ਮੈਂ ਤਾਂ ਕਰਕੇ ਤੁਹਾਨੂੰ ਪੁੱਛ ਲਿਆ। ਨਾਲੇ ਇਹਦੇ ਵਿੱਚ ਮੇਰਾ ਕਿਹੜਾ ਕੁਝ ਘਟ ਜਾਣਾ ਹੈ। ਨਾਲੇ ਹੁਣ ਤਾਂ ਦਿਨ ਵੀ ਬਹੁਤ ਛੋਟੇ ਨੇ, ਤੁਰਦੇ-ਤੁਰਦੇ ਤਾਂ ਤੁਹਾਡਾ ਸਾਰਾ ਦਿਨ ਹੀ ਨਿਕਲ ਜਾਣਾ ਸੀ।" ਜੱਸਾ ਬੋਲਿਆ। "ਪੁੱਤ, ਸੁੱਖ ਨਾਲ ਤੂੰ ਸੋਹਣਾ ਸੁਨੱਖਾ ਏਂ, ਵਿਆਹ ਵਗੈਰਾ ਨਹੀਂ ਕਰਾਇਆ ਅਜੇ?" ਤਾਰੋ ਥੋੜ੍ਹੇ ਸਮੇਂ ਬਾਅਦ ਬੋਲੀ। "ਨਾ ਮਾਤਾ, ਹਜੇ ਵਿਆਹ ਨੂੰ ਕੀ ਹੋਇਆ? ਹਜੇ ਤਾਂ ਮੈਂ ਘਰ ਦੇ ਕੰਮ-ਕਾਜ ਸਾਂਭਣ ਲੱਗਾ ਹਾਂ। ਨਾਲੇ ਅਜੇ ਲੱਗਦਾ ਮੇਰੇ ਲਈ ਕਿਸੇ ਨੇ ਸੋਚਿਆ ਹੀ ਨਹੀਂ ਵਿਆਹ ਬਾਰੇ।" ਜੱਸਾ ਹੱਸਦਾ ਹੋਇਆ ਬੋਲਿਆ। "ਕੋਈ ਨਾ ਪੁੱਤ, ਮੈਨੂੰ ਦੱਸ ਤੇਰੇ ਘਰ-ਬਾਰ ਬਾਰੇ, ਮੈਂ ਲੈ ਕੇ ਆਵਾਂਗੀ ਤੇਰੇ ਘਰ ਰਿਸ਼ਤਾ। ਮੇਰੀ ਨਿਗਾਹ ਵਿੱਚ ਇੱਕ ਕੁੜੀ ਹੈਗੀ ਆ, ਬਹੁਤ ਹੀ ਸਿਆਣੀ, ਘਰ ਦਾ ਹਰ ਕੰਮ-ਕਾਜ ਕਰ ਲੈਂਦੀ ਆ, ਡੰਗਰਾਂ ਦਾ ਹੋਵੇ ਜਾਂ ਚੁੱਲ੍ਹੇ ਦਾ।" ਤਾਰੋ ਹੱਸ ਕੇ ਜੇ ਬੋਲੀ। ਕਰਮੋ ਅੰਦਰੋਂ ਅੰਦਰੀ ਸ਼ਰਮਾ ਰਹੀ ਸੀ ਕਿ ਤਾਰੋ ਬੇਬੇ ਕਿਧਰੇ ਉਸੇ ਦੇ ਬਾਰੇ ਤਾਂ ਨਹੀਂ ਗੱਲ ਕਰ ਰਹੀ। ਉਹ ਉਹਨਾਂ ਦੀ ਗੱਲ ਨੂੰ ਰੋਕਦੀ ਹੋਈ ਬੋਲੀ, "ਬੇਬੇ, ਕਿੰਨੀ ਕੁ ਦੂਰ ਰਹਿ ਗਿਆ ਸ਼ਹਿਰ ਅਜੇ? ਕਿੰਨਾ ਸਮਾਂ ਲੱਗੂ ਹਜੇ ਸਾਨੂੰ ਪਹੁੰਚਣ ਨੂੰ?" "ਅਜੇ ਤਾਂ ਪੁੱਤ ਆਪਾਂ ਅੱਧਾ ਪੈਂਡਾ ਹੀ ਤੈਅ ਕੀਤਾ, ਕੋਈ ਨਾ ਹੁਣ ਤਾਂ ਜਲਦੀ ਪੁੱਜ ਜਾਵਾਂਗੇ।" ਤਾਰੋ ਨੇ ਜਵਾਬ ਦਿੱਤਾ।
ਘਰ-ਬਾਰ ਤਾਂ ਮਾਤਾ ਜੀ ਵਧੀਆ, ਘਰ ਮਾਂ ਹੈਗੀ ਆ ਤੇ ਬੱਸ ਇੱਕ ਮੈਂ ਹਾਂ। ਬੱਸ ਆਹ ਥੋੜ੍ਹੇ ਦਿਨ ਪਹਿਲਾਂ ਮੇਰੇ ਬਾਪੂ ਜੀ ਗੁਜ਼ਰ ਗਏ ਸੀ ਤੇ ਬੱਸ ਹੁਣ ਅਸੀਂ ਮਾਂ ਪੁੱਤ ਹੀ ਆਂ ਘਰ ਵਿੱਚ। ਜੱਸਾ ਭਾਵੁਕ ਜਿਹਾ ਹੋ ਕੇ ਬੋਲਿਆ। ਕਰਮੋ ਦੋਵਾਂ ਦੀਆਂ ਗੱਲਾਂ ਸੁਣ ਰਹੀ ਸੀ, ਪਰ ਜਦੋਂ ਉਸਨੇ ਜੱਸੇ ਦੇ ਭਾਵੁਕ ਜਿਹੇ ਬੋਲ ਸੁਣੇ ਤਾਂ ਇੱਕਦਮ ਮੁੜ ਕੇ ਉਸਦੇ ਵੱਲ ਵੇਖਣ ਲੱਗੀ, ਪਰ ਜੱਸਾ ਉਦੋਂ ਅੱਗੇ ਰਾਹ ਵੱਲ ਨੂੰ ਹੀ ਦੇਖਦਾ ਹੋਇਆ ਗੱਲਾਂ ਕਰ ਰਿਹਾ ਸੀ। ਬਹੁਤ ਮਾੜਾ ਹੋਇਆ ਪੁੱਤ, ਜੋ ਇੰਨੀ ਜਲਦੀ ਤੇਰਾ ਪਿਓ ਇਸ ਦੁਨੀਆਂ ਤੋਂ ਚਲਿਆ ਗਿਆ। ਰੱਬ ਵੀ ਕਦੇ-ਕਦੇ ਮਾੜਾ ਕਰ ਜਾਂਦਾ। ਮੇਰੀ ਵੀ ਇਹ ਧੀ ਉਦੋਂ ਨਿੱਕੀ ਜਿਹੀ ਸੀ, ਜਦੋਂ ਇਸ ਦੀ ਮਾਂ ਇਹਨੂੰ ਛੱਡ ਕੇ ਦੁਨੀਆਂ ਨੂੰ ਅਲਵਿਦਾ ਕਹਿ ਗਈ। ਤਾਰੋ ਕਰਮੋ ਦੇ ਸਿਰ 'ਤੇ ਹੱਥ ਰੱਖਦੀ ਹੋਈ ਬੋਲੀ। ਕਰਮੋ ਦੋਵਾਂ ਦੀਆਂ ਗੱਲਾਂ ਸੁਣ ਕੇ ਭਾਵੁਕ ਜਿਹੀ ਹੋ ਗਈ ਤੇ ਆਪਣੇ ਆਏ ਹੰਝੂਆਂ ਨੂੰ ਅੰਦਰ ਹੀ ਪੀ ਗਈ। ਜੱਸਾ ਪਿੱਛੇ ਨੂੰ ਮੁੜ ਕੇ ਕਰਮੋ ਵੱਲ ਵੇਖਣ ਲੱਗਾ, ਪਰ ਕਰਮੋ ਦਾ ਮੂੰਹ ਪਿੱਛੇ ਰਾਹ ਵੱਲ ਸੀ ਤੇ ਉਹ ਆਪਣਾ ਸਿਰ ਆਪਣੇ ਗੋਡੇ ਉੱਪਰ ਰੱਖ ਕੇ ਬੈਠੀ ਸੀ। ਮੈਂ ਵੀ ਪੁੱਤ ਹੁਣ ਇਹੀ ਵੇਖਣਾ ਚਾਹੁੰਦੀ ਆਂ ਕਿ ਮੇਰੇ ਜਿਉਂਦੇ ਜੀਅ ਮੇਰੀ ਕਰਮੋ ਦਾ ਵਿਆਹ ਕਿਸੇ ਵਧੀਆ ਮੁੰਡੇ ਨਾਲ ਹੋ ਜਾਵੇ, ਇਹ ਆਪਣੇ ਘਰ ਖੁਸ਼ੀ-ਖੁਸ਼ੀ ਜਾ ਵਸੇ। ਤਾਰੋ ਵੀ ਭਾਵੁਕ ਜਿਹੀ ਹੋ ਗਈ। ਜੱਸਾ ਦੁਖੀ ਬੈਠਾ ਗੱਡਾ ਹੱਕ ਰਿਹਾ ਸੀ ਤੇ ਮੁੜ-ਮੁੜ ਉਹ ਕਰਮੋ ਦਾ ਚਿਹਰਾ ਦੇਖਣ ਦੀ ਕੋਸ਼ਿਸ਼ ਜਿਹੀ ਕਰ ਰਿਹਾ ਸੀ। ਹੌਲੀ-ਹੌਲੀ ਪਿੰਡ ਵੱਲੋਂ ਆਉਂਦਾ ਰਾਹ ਚੌੜਾ ਹੋ ਰਿਹਾ ਸੀ ਤੇ ਟਾਵਾਂ-ਟੱਲਾ ਗੱਡਾ ਦਿਖ ਰਿਹਾ ਸੀ, ਪਰ ਇਹਨਾਂ ਦੇ ਗੱਡੇ ਵਿੱਚ ਚੁੱਪ ਜਿਹੀ ਪਸਰੀ ਹੋਈ ਸੀ। ਇੰਨੇ ਨੂੰ ਸ਼ਹਿਰ ਅੰਦਰਲਾ ਰੌਲਾ-ਰੱਪਾ ਸੁਣਾਈ ਦੇਣ ਲੱਗਾ ਤੇ ਕਰਮੋ ਨੇ ਆਪਣੀ ਗਰਦਨ ਜਿਹੀ ਚੁੱਕ ਕੇ ਪੁੱਛਿਆ, "ਬੇਬੇ, ਕੀ ਆਪਾਂ ਸ਼ਹਿਰ ਪੁੱਜ ਗਏ?" "ਹਾਂ ਧੀਏ, ਦੇਖ ਲਾ ਸ਼ਹਿਰ, ਨਾਲੇ ਸੌਦਾ-ਪੱਤਾ ਯਾਦ ਰੱਖੀਂ ਕੀ ਕੁਝ ਲੈਣਾ ਆਪਾਂ।" ਤਾਰੋ ਬੋਲੀ। "ਹਾਂ ਬੇਬੇ, ਯਾਦ ਹੀ ਆ ਕੀ ਕੁਝ ਲੈਣਾ, ਨਾਲੇ ਮੈਂ ਕਿਧਰੇ ਕੋਈ ਬੁੱਢੀ ਹੋਈ ਆਂ ਜੋ ਭੁੱਲ ਜਾਵਾਂਗੀ।" ਕਰਮੋ ਬੋਲੀ। ਕਰਮੋ ਦੀ ਗੱਲ ਸੁਣ ਕੇ ਜੱਸਾ ਹੱਸ ਕੇ ਕਹਿਣ ਲੱਗਾ, "ਮਾਤਾ ਜੀ, ਤੁਸੀਂ ਕਿੱਥੇ ਜੇ ਉਤਰਨਾ ਹੈ, ਮੈਂ ਉੱਥੇ ਹੀ ਗੱਡਾ ਰੋਕ ਲਵਾਂਗਾ।" ਜੱਸਾ ਬੋਲਿਆ। ਕਰਮੋ ਜੱਸੇ ਦਾ ਹਾਸਾ ਸੁਣ ਕੇ ਸ਼ਰਮਾ ਜੇ ਗਈ ਤੇ ਚੁੱਪ ਜਿਹੀ ਹੋ ਕੇ ਬੈਠ ਗਈ। "ਪੁੱਤ, ਅਸੀਂ ਘਰ ਦਾ ਸੌਦਾ ਹੀ ਲੈਣਾ ਹੈ, ਤੂੰ ਰੋਕ ਕੇ ਉਤਾਰ ਦੇਵੀਂ ਦੇਖ ਕੇ ਕਿਸੇ ਹੱਟ 'ਤੇ। ਜੇ ਤੂੰ ਵੀ ਘਰ ਦਾ ਰਾਸ਼ਨ ਲੈਣਾ ਹੈ ਤਾਂ ਅਸੀਂ ਵੀ ਉੱਥੋਂ ਹੀ ਲੈ ਲਵਾਂਗੀਆਂ।" ਤਾਰੋ ਬੋਲੀ। ਇਹ ਸੁਣ ਕੇ ਜੱਸੇ ਨੇ ਥੋੜ੍ਹਾ ਸ਼ਹਿਰ ਅੰਦਰ ਜਾ ਕੇ ਇੱਕ ਹੱਟ ਅੱਗੇ ਗੱਡਾ ਰੋਕ ਦਿੱਤਾ। ਗੱਡਾ ਰੁਕਣ 'ਤੇ ਕਰਮੋ ਜਲਦੀ ਨਾਲ ਹੇਠਾਂ ਉਤਰ ਗਈ ਤੇ ਤਾਰੋ ਵੀ ਹੌਲੀ ਜਿਹੇ ਹੇਠਾਂ ਆ ਗਈ। ਜੱਸਾ ਉਤਰਿਆ ਹੀ ਸੀ ਕਿ ਇੰਨੇ ਨੂੰ ਕਰਮੋ ਅੱਗੇ ਚਲੀ ਗਈ ਤੇ ਉਸਨੂੰ ਕਰਮੋ ਦਾ ਮੂੰਹ ਦੁਬਾਰਾ ਵੀ ਨਾ ਦਿਖਾਈ ਦਿੱਤਾ। "ਚੱਲ ਰੁਕੋ ਮੁਲਾਜ਼ੇਦਾਰੋ, ਇੰਨੇ ਮੈਂ ਵੀ ਘਰ ਦਾ ਸੌਦਾ-ਪੱਤਾ ਲੈ ਆਵਾਂ, ਨਹੀਂ ਫਿਰ ਕਿਧਰੇ ਆਪਾਂ ਰਹਿ ਹੀ ਨਾ ਜਾਈਏ, ਆਪਣੇ ਪ੍ਰਾਹੁਣੇ ਕਿਧਰੇ ਹੋਰ ਪਾਸੇ ਨਾ ਲੰਘ ਜਾਣ।" ਜੱਸਾ ਬਲਦਾਂ ਨੂੰ ਇੱਕ ਪਾਸੇ ਗੱਡੇ ਨਾਲ ਬੰਨ੍ਹਦਾ ਹੋਇਆ ਬੋਲਿਆ। ਕਰਮੋ ਤੇ ਤਾਰੋ ਹੱਟ ਤੋਂ ਆਪਣੇ ਘਰ ਦਾ ਸਮਾਨ ਲੈ ਰਹੀਆਂ ਸੀ, ਇੰਨੇ ਨੂੰ ਜੱਸਾ ਵੀ ਅੰਦਰ ਆ ਗਿਆ।
ਆ ਗਏ ਨੰਬਰਦਾਰ ਸਾਹਬ, ਬੜੇ ਚਿਰਾਂ ਬਾਅਦ ਗੇੜਾ ਮਾਰਿਆ ਹੱਟ 'ਤੇ। ਕੀ ਗੱਲ ਆ, ਖ਼ੈਰ ਸੁੱਖ ਆ ਕਿ ਹੋਰ ਕਿਧਰੇ ਕੋਈ ਹੱਟ ਮਿਲ ਗਈ ਹੁਣ?" ਹੱਸਦਾ ਹੋਇਆ ਹੱਟ ਦਾ ਮਾਲਕ ਬੋਲਿਆ। "ਨਹੀਂ ਨਹੀਂ ਸੇਠ ਸਾਹਬ, ਜਦੋਂ ਸਾਡੇ ਵਡੇਰੇ ਹੀ ਇੱਥੋਂ ਸੌਦਾ ਲੈ ਕੇ ਜਾਂਦੇ ਰਹੇ ਨੇ, ਫਿਰ ਮੈਂ ਥੋੜ੍ਹਾ ਉਹਨਾਂ ਤੋਂ ਉਲਟ ਜਾ ਕੇ ਕਿਸੇ ਹੋਰ ਹੱਟ ਵਿੱਚ ਵੜ ਸਕਦਾਂ। ਇੰਨਾਂ ਠੰਢ ਬਹੁਤ ਸੀ। ਹੁਣ ਘਰ ਵੀ ਮੈਂ ਇਕੱਲਾ ਤੇ ਬੇਬੇ ਵੀ ਥੋੜ੍ਹੀ ਠੀਕ ਨਹੀਂ ਰਹਿੰਦੀ, ਤਾਂ ਕਰਕੇ ਪਿੰਡ ਵਿੱਚੋਂ ਸ਼ਹਿਰ ਵੱਲ ਆਉਂਦੇ ਜਾਂਦੇ ਕਿਸੇ ਸਹਿਚਾਰ ਵਾਲੇ ਤੋਂ ਸੌਦਾ ਮੰਗਵਾ ਲੈਂਦੇ ਹਾਂ।" ਜੱਸੇ ਨੇ ਜਵਾਬ ਦਿੱਤਾ। "ਕੋਈ ਨਾ ਨੰਬਰਦਾਰ ਜੀ, ਘਰ-ਬਾਰ ਵੀ ਦੇਖਣਾ ਜ਼ਰੂਰੀ ਹੈ। ਪਹਿਲਾਂ ਤਾਂ ਤੇਰਾ ਬਾਪੂ ਮਹੀਨੇ ਵਿੱਚ ਕਈ ਗੇੜੇ ਮਾਰ ਜਾਂਦਾ ਸੀ। ਉਹ ਵੀ ਬੜਾ ਹੱਸਮੁੱਖ ਤੇ ਵਰਤਣ ਵਾਲਾ ਬੰਦਾ ਸੀ। ਪਰ ਪੁੱਤ, ਜਿੰਨਾ ਕੁ ਦਾਣਾ-ਪਾਣੀ ਲਿਖਿਆ ਹੁੰਦਾ, ਆਪਾਂ ਤਾਂ ਓਨਾ ਹੀ ਭੋਗ ਕੇ ਤੁਰ ਜਾਣਾ। ਚੱਲ ਹੁਣ ਤੂੰ ਦੱਸ, ਕੀ ਕੁਝ ਚਾਹੀਦਾ ਹੈ ਘਰ ਲਈ?" ਸੇਠ ਬੋਲਿਆ। ਕਰਮੋ ਬੜੇ ਧਿਆਨ ਨਾਲ ਜੱਸੇ ਦੀ ਗੱਲ ਸੁਣ ਰਹੀ ਸੀ, ਜਿਵੇਂ ਉਹ ਉਸ ਨਾਲ ਹਮਦਰਦੀ ਪ੍ਰਗਟਾਉਣਾ ਚਾਹੁੰਦੀ ਹੋਵੇ। ਪਰ ਉਹ ਬੇਬਸ ਜਿਹੀ ਹੋ ਕੇ ਇੱਕ ਪਾਸੇ ਲੱਕੜ ਦੀ ਬਣੀ ਕੁਰਸੀ 'ਤੇ ਬੈਠੀ ਸੀ ਤੇ ਤਾਰੋ ਉਸ ਕੋਲ ਖੜ੍ਹੀ ਦੁਕਾਨ ਦੇ ਨੌਕਰ ਨੂੰ ਘਰ ਦੇ ਸਾਮਾਨ ਬਾਰੇ ਦੱਸ ਰਹੀ ਸੀ। "ਲੈ ਬਈ ਰਾਮੂ, ਪਹਿਲਾਂ ਨੰਬਰਦਾਰ ਜੀ ਦਾ ਸਾਮਾਨ ਕੱਢ ਕੇ ਇੱਕ ਪਾਸੇ ਰੱਖ। ਇਹਨਾਂ ਨੂੰ ਕਾਹਲੀ ਹੋਣੀ ਘਰੇ ਜਾਣ ਦੀ, ਹੋਰ ਵੀ ਕੰਮ ਬਥੇਰੇ ਨੇ। ਨਾਲੇ ਦੋ ਚਾਹ ਨੂੰ ਕਹਿ ਆ, ਨੰਬਰਦਾਰ ਜੀ ਨੂੰ ਵੀ ਚਾਹ ਪਿਲਾ ਕੇ ਭੇਜਾਂਗੇ, ਠੰਢ ਬਹੁਤ ਆ।" ਸੇਠ ਨੇ ਰਾਮੂ ਨੂੰ ਕਿਹਾ। "ਸੇਠਾ, ਮੈਨੂੰ ਕੋਈ ਕਾਹਲੀ ਨਹੀਂ, ਨਾਲੇ ਪਹਿਲਾਂ ਆਹ ਬੇਬੇ ਜੀ ਹੱਟ ਵਿੱਚ ਆਏ ਨੇ ਤੇ ਪਹਿਲਾਂ ਸੌਦਾ ਇਹਨਾਂ ਲਈ ਕੱਢੋ। ਨਾਲੇ ਮੈਂ ਚਾਹ ਨਹੀਂ ਪੀਣੀ, ਬੱਸ ਮਿਹਰਬਾਨੀ ਕਰਕੇ ਸੌਦਾ ਹੀ ਦੇ ਦੇਵੋ।" ਜੱਸਾ ਕਾਹਲੀ ਜਿਹੀ ਆਵਾਜ਼ ਵਿੱਚ ਬੋਲਿਆ। ਕਰਮੋ ਜੱਸੇ ਦੀ ਆਵਾਜ਼ ਸੁਣ ਕੇ ਬੇਬੇ ਵੱਲ ਵੇਖਣ ਲੱਗੀ ਤੇ ਅੱਗੋਂ ਤਾਰੋ ਕਰਮੋ ਵੱਲ ਮੁਸਕਰਾ ਕੇ ਕਹਿਣ ਲੱਗੀ, "ਹਾਂ ਵੇ ਸੇਠਾ, ਅਸੀਂ ਫਿਰ ਘਰ ਵੀ ਜਾਣਾ ਹੈ, ਸਾਨੂੰ ਤਾਂ ਹਨੇਰਾ ਹੀ ਹੋ ਜਾਣਾ ਜਾਂਦੇ ਕਰਦੇ।" "ਕੋਈ ਨਾ ਨੰਬਰਦਾਰ ਜੀ, ਤੁਸੀਂ ਜਿਵੇਂ ਕਹੋ ਆਪਾਂ ਉਵੇਂ ਹੀ ਕਰਾਂਗੇ। ਲੱਗਦਾ ਘਰ ਦੇ ਹੀ ਨੇ ਬੇਬੇ ਵਰਗੇ ਵੀ ਤੁਹਾਡੇ। ਲੈ ਬਈ ਰਾਮੂ, ਪਹਿਲਾਂ ਬੇਬੇ ਨੂੰ ਸੌਦਾ ਤੋਲ, ਫਿਰ ਨੰਬਰਦਾਰ ਜੀ ਨੂੰ ਸੌਦਾ ਤੋਲ ਦੇਵੀਂ।" ਸੇਠ ਨੇ ਰਾਮੂ ਨੂੰ ਕਿਹਾ। "ਹਾਂ ਲਾਲਾ, ਆਪਣੇ ਹੀ ਨੇ ਬੇਬੇ ਵੀ, ਤਾਂ ਹੀ ਕਿਹਾ ਕਿ ਇਹਨਾਂ ਨੂੰ ਜਲਦੀ ਨਾਲ ਸੌਦਾ ਤੋਲ ਕੇ ਵਿਹਲੇ ਕਰੋ, ਤਾਂ ਜੋ ਹਨੇਰਾ ਹੋਣ ਤੋਂ ਪਹਿਲਾਂ ਘਰ ਜਾ ਸਕਣ।" ਇਹ ਕਹਿੰਦਾ ਹੋਇਆ ਜੱਸਾ ਬਾਹਰ ਨੂੰ ਚਲਾ ਗਿਆ। ਜੱਸੇ ਦੇ ਬਾਹਰ ਜਾਣ ਤੋਂ ਬਾਅਦ ਕਰਮੋ ਖੜ੍ਹੀ ਹੋ ਗਈ ਤੇ ਬੋਲਣ ਲੱਗੀ, "ਕਿਉਂ ਲਾਲਾ ਜੀ, ਅਸੀਂ ਤੁਹਾਨੂੰ ਪੈਸੇ ਨਹੀਂ ਦੇਣੇ, ਜੋ ਤੁਸੀਂ ਕਹਿ ਰਹੇ ਸੀ ਕਿ ਪਹਿਲਾਂ ਨੰਬਰਦਾਰ ਜੀ ਦਾ ਸੌਦਾ ਤੋਲ ਲਿਓ? ਉਹ ਤੁਹਾਨੂੰ ਜ਼ਿਆਦਾ ਪੈਸੇ ਦੇ ਕੇ ਜਾਂਦੇ ਨੇ ਜਾਂ ਤੁਹਾਡੇ ਰਿਸ਼ਤੇਦਾਰ ਲੱਗਦੇ ਨੇ?" "ਕੁੜੇ ਚੁੱਪ ਕਰ, ਏਦਾਂ ਨਹੀਂ ਬੋਲੀਦਾ। ਸੇਠ ਤਾਂ ਐਵੇਂ ਹੀ ਹੁੰਦੇ ਨੇ। ਇਹਨਾਂ ਨੂੰ ਪਤਾ ਹੁੰਦਾ ਕਿ ਜੋ ਵੱਧ ਸਮਾਨ ਲੈ ਕੇ ਜਾਂਦਾ, ਫਿਰ ਇਹ ਜ਼ਿਆਦਾ ਆਓ ਜੀ ਕਰਦੇ ਨੇ।
ਤਾਰੋ ਨੇ ਕਰਮੋ ਨੂੰ ਕਿਹਾ। "ਲਓ ਬੇਬੇ ਜੀ, ਤੁਹਾਡਾ ਸੌਦਾ ਤੋਲ ਦਿੱਤਾ, ਤੁਸੀਂ ਆਪਣਾ ਸਮਾਨ ਇੱਕ ਪਾਸੇ ਕੱਢ ਕੇ ਹਿਸਾਬ ਕਰ ਦੇਵੋ।" ਰਾਮੂ ਬੋਲਿਆ। ਕਰਮੋ ਨੇ ਸੇਠ ਤੋਂ ਉਸ ਦਾ ਹਿਸਾਬ ਪੁੱਛ ਕੇ ਉਸ ਨੂੰ ਪੈਸੇ ਦੇ ਦਿੱਤੇ ਤੇ ਸੌਦਾ ਹੱਟ ਤੋਂ ਬਾਹਰ ਕੱਢ ਕੇ ਰਾਹ ਵੱਲ ਨੂੰ ਦੇਖਣ ਲੱਗ ਪਈਆਂ। ਕਰਮੋ ਆਪਣਾ ਮੂੰਹ ਘੁਮਾ ਕੇ ਜਦੋਂ ਸ਼ਹਿਰ ਨੂੰ ਜਾਂਦੀ ਸੜਕ ਵੱਲ ਦੇਖਣ ਲੱਗੀ ਤਾਂ ਇੰਨੇ ਨੂੰ ਉਸ ਦੀ ਨਜ਼ਰ ਉਸ ਵੱਲ ਆਉਂਦੇ ਜੱਸੇ ਵੱਲ ਨੂੰ ਪਈ। ਉਹਨੇ ਜਲਦੀ ਨਾਲ ਆਪਣਾ ਮੂੰਹ ਫੇਰ ਲਿਆ ਤੇ ਨੀਵੀਂ ਜਿਹੀ ਪਾ ਕੇ ਥੋੜ੍ਹਾ ਹੱਸ ਪਈ। ਜੱਸੇ ਨੇ ਜਦੋਂ ਕਰਮੋ ਦਾ ਚਿਹਰਾ ਦੇਖਿਆ ਤਾਂ ਜਿਵੇਂ ਉਸ ਨੂੰ ਆਪਣਾ ਆਪ ਭੁੱਲ ਗਿਆ ਹੋਵੇ। ਕਰਮੋ ਦਾ ਗੋਲ ਜਿਹਾ ਮੂੰਹ ਤੇ ਉਸ ਦੀ ਠੋਡੀ 'ਤੇ ਕਾਲਾ ਜਿਹਾ ਤਿਲ, ਜੋ ਸ਼ਾਇਦ ਕਰਮੋ ਨੂੰ ਨਜ਼ਰ ਲੱਗਣ ਤੋਂ ਬਚਾਉਂਦਾ ਸੀ। ਕਰਮੋ ਦੇ ਸਾਂਵਲੇ ਜਿਹੇ ਰੰਗ ਨੇ ਜੱਸੇ ਨੂੰ ਜਿਵੇਂ ਕੀਲ ਹੀ ਲਿਆ ਹੋਵੇ। "ਆ ਗਿਆ ਪੁੱਤ? ਮੈਂ ਤਾਂ ਇਵੇਂ ਕਹਿੰਦੀ ਸੀ, ਜੇ ਤੂੰ ਵੀ ਹੁਣ ਘਰ ਨੂੰ ਜਾਵੇਂਗਾ ਤਾਂ ਸਾਨੂੰ ਵੀ ਨਾਲ ਲੈ ਜਾਵੀਂ। ਸੌਦਾ ਕੁਝ ਜ਼ਿਆਦਾ ਹੋ ਗਿਆ ਤੇ ਨਾਲੇ ਇਹਦਾ ਭਾਰ ਵੀ ਬਹੁਤ ਆ, ਸਾਡੇ ਕੋਲੋਂ ਇਹ ਲਿਜਾਇਆ ਵੀ ਨਹੀਂ ਜਾਣਾ।" ਤਾਰੋ ਨੇ ਜੱਸੇ ਨੂੰ ਕਿਹਾ। "ਹਾਂ ਬੇਬੇ, ਮੈਂ ਘਰ ਨੂੰ ਹੀ ਜਾਣਾ, ਬੱਸ ਮੈਂ ਵੀ ਸੌਦਾ ਚੁੱਕ ਕੇ ਗੱਡੇ ਵਿੱਚ ਰੱਖ ਲਵਾਂ।" ਇਹ ਕਹਿ ਕੇ ਜੱਸਾ ਹੱਟ ਵਿੱਚੋਂ ਸੌਦਾ ਚੁੱਕਣ ਚਲਾ ਗਿਆ। "ਚੱਲ ਕੁੜੇ, ਹੁਣ ਕਾਹਲੀ ਨਾਲ ਸਮਾਨ ਚੁੱਕ ਕੇ ਗੱਡੇ ਵਿੱਚ ਰੱਖ।" ਤਾਰੋ ਨੇ ਕਰਮੋ ਨੂੰ ਕਿਹਾ। ਇੰਨੇ ਨੂੰ ਜੱਸਾ ਵੀ ਆਪਣਾ ਸੌਦਾ ਚੁੱਕ ਕੇ ਲੈ ਆਇਆ ਤੇ ਸਭ ਗੱਡੇ ਵਿੱਚ ਰੱਖ ਲਿਆ। ਦਿਨ ਦੇ ਦੋ ਪਹਿਰ ਬੀਤ ਗਏ ਸੀ, ਤੀਜੇ ਪਹਿਰ ਦੀ ਸ਼ੁਰੂਆਤ ਹੋ ਗਈ ਸੀ। ਜੱਸੇ ਨੇ ਗੱਡਾ ਤੋਰ ਲਿਆ ਸੀ। ਥੋੜ੍ਹਾ ਜਿਹਾ ਅੱਗੇ ਜਾ ਕੇ ਜੱਸੇ ਨੇ ਇੱਕ ਚਾਹ ਵਾਲੀ ਦੁਕਾਨ ਦੇਖੀ ਤੇ ਕੋਲ ਜਾ ਕੇ ਗੱਡਾ ਰੋਕ ਲਿਆ। ਗੱਡੇ ਨੂੰ ਇੱਕ ਪਾਸੇ ਲਾ ਕੇ ਜੱਸੇ ਨੇ ਆਵਾਜ਼ ਲਾਈ, "ਬਾਪੂ ਜੀ, ਸਤਿ ਸ੍ਰੀ ਅਕਾਲ। ਤੇ ਮੈਂ ਕਹਿ ਰਿਹਾ ਸੀ ਕਿ ਜਲਦੀ ਨਾਲ ਤਿੰਨ ਚਾਹਾਂ ਬਣਾ ਦੇਵੋ ਜੀ, ਠੰਢ ਬਹੁਤ ਏ, ਅੱਗੋਂ ਸਿੱਧੀ ਹਵਾ ਵੀ ਮੱਥੇ 'ਤੇ ਆਣ ਲੱਗਦੀ ਆ।" "ਬੇਬੇ, ਚਾਹ ਨੂੰ ਕੀ ਹੋਇਆ ਸੀ? ਘਰੇ ਜਾਂਦੇ ਕਰਦੇ ਮੈਨੂੰ ਹਨੇਰਾ ਹੋ ਹੀ ਜਾਣਾ। ਉੱਥੇ ਬਾਪੂ ਨੇ ਪਤਾ ਨਹੀਂ ਰੋਟੀ ਪਾਣੀ ਖਾਧਾ ਹੋਣਾ, ਕਿਧਰੇ ਐਵੇਂ ਹੀ ਭੁੱਖਾ ਨਾ ਬੈਠਾ ਹੋਵੇ।" ਕਰਮੋ ਨੇ ਤਾਰੋ ਨੂੰ ਕਿਹਾ। "ਕੁੜੇ ਕੋਈ ਨਾ, ਮੁੰਡੇ ਦੀ ਗੱਲ ਤਾਂ ਠੀਕ ਆ, ਕਿੰਨੀ ਤਾਂ ਠੰਢ ਹੋਈ ਪਈ ਆ। ਆਪਾਂ ਤਾਂ ਮਗਰ ਮੂੰਹ ਰੱਖੇ ਆ, ਸੁਖਾਲੇ ਜਿਹੇ ਬੈਠੇ ਆਂ, ਠੰਢ ਤਾਂ ਉਹਨੂੰ ਲੱਗ ਰਹੀ ਆ ਨਾ, ਜਿਹੜਾ ਗੱਡੇ ਨੂੰ ਤੋਰ ਰਿਹਾ। ਚਾਹ ਨਾਲ ਥੋੜ੍ਹਾ ਸਰੀਰ ਗਰਮ ਹੋਜੂ, ਨਾਲੇ ਪੈਂਡਾ ਕਿਹੜਾ ਹਜੇ ਥੋੜ੍ਹਾ ਪਿੰਡ ਦਾ। ਕਿਧਰੇ ਨਹੀਂ ਭੁੱਖਾ ਰਹਿਣ ਲੱਗਾ ਤੇਰਾ ਪਿਓ, ਬਣਾ ਕੇ ਪੀ ਲਵੇਗਾ ਉਹ ਵੀ ਚਾਹ ਵਗੈਰਾ। ਨਾਲੇ ਰੋਟੀ ਬਣਾ ਕੇ ਰੱਖ ਤਾਂ ਆਏ ਸੀ ਆਪਾਂ, ਜੇ ਭੁੱਖ ਹੋਈ ਤਾਂ ਆਪਦੀ ਸਾਬੇ ਵਿੱਚੋਂ ਚੁੱਕ ਕੇ ਖਾ ਲਵੇਗਾ, ਨਾ ਸੋਚਿਆ ਕਰ।" ਤਾਰੋ ਨੇ ਕਰਮੋ ਨੂੰ ਕਿਹਾ। "ਹਾਂ, ਤੇਰਾ ਤਾਂ ਦਿਲ ਹੀ ਨਹੀਂ ਕਰਦਾ ਘਰ ਵੱਲ ਜਾਣ ਨੂੰ। ਸਵੇਰ ਤੋਂ ਲੱਗੀ ਸੀ ਗੱਡੇ ਵਾਲੇ ਨੂੰ ਯਾਦ ਕਰਨ, ਹੁਣ ਗੱਡੇ ਵਾਲਾ ਮਿਲਿਆ ਤੇ ਹੁਣ ਘਰ ਵੱਲ ਨੂੰ ਮੂੰਹ ਨਹੀਂ ਕਰ ਰਹੀ।" ਕਰਮੋ ਨੇ ਕਰਮੋ ਨੇ ਤਾਰੋ ਨੂੰ ਹੱਸਦੇ ਹੋਏ ਕਿਹਾ।
ਲੈ ਕੁੜੇ, ਮੈਂ ਤਾਂ ਤੈਨੂੰ ਮਜ਼ਾਕ ਕਰਦੀ ਸੀ। ਇਹ ਤਾਂ ਰੱਬ ਨੇ ਸੁਣ ਲਈ, ਆਪਣੇ ਕੋਲ ਗੱਡੇ ਵਾਲਾ ਆ ਕੇ ਖੜ੍ਹ ਗਿਆ ਤੇ ਆਪਾਂ ਨੂੰ ਨਾਲ ਲੈ ਆਇਆ। ਨਾਲੇ ਮੈਨੂੰ ਤਾਂ ਮੁੰਡੇ ਦਾ ਸੁਭਾਅ ਬਹੁਤ ਈ ਚੰਗਾ ਲੱਗਿਆ। ਮੈਂ ਤਾਂ ਚਾਹੁੰਦੀ ਆਂ ਰੱਬ ਕਰੇ ਤੇਰਾ ਵਿਆਹ ਇਹੋ ਜਿਹੇ ਮੁੰਡੇ ਨਾਲ ਈ ਹੋਵੇ।" ਤਾਰੋ ਨੇ ਹੱਸਦੇ ਹੋਏ ਕਿਹਾ। ਤਾਰੋ ਦੀ ਇਹ ਗੱਲ ਸੁਣ ਕੇ ਕਰਮੋ ਅੰਦਰੋ-ਅੰਦਰੀ ਖੁਸ਼ ਜਿਹੀ ਹੋ ਗਈ ਤੇ ਦੁਕਾਨ ਕੋਲ ਖੜ੍ਹੇ ਜੱਸੇ ਵੱਲ ਵੇਖਣ ਲੱਗ ਪਈ। ਜੱਸਾ ਇੰਨੇ ਨੂੰ ਚਾਹ ਵਾਲੇ ਗਲਾਸ ਚੁੱਕ ਕੇ ਉਹਨਾਂ ਵੱਲ ਮੁੜਨ ਲੱਗਾ ਤਾਂ ਕਰਮੋ ਉਹਨੂੰ ਵੇਖ ਕੇ ਨੀਵੀਂ ਜਿਹੀ ਪਾ ਕੇ ਬੈਠ ਗਈ। "ਆਹ ਲਵੋ ਬੇਬੇ ਜੀ, ਚਾਹ ਪੀ ਲਵੋ, ਫਿਰ ਆਪਾਂ ਜਲਦੀ ਨਾਲ ਚੱਲਦੇ ਆਂ ਘਰ ਨੂੰ। ਕਿਤੇ ਮੇਰੇ ਕਰਕੇ ਤੁਹਾਨੂੰ ਕੁਵੇਲਾ ਨਾ ਹੋ ਜਾਵੇ।" ਜੱਸੇ ਨੇ ਦੋਵੇਂ ਗਲਾਸ ਤਾਰੋ ਨੂੰ ਫੜਾ ਦਿੱਤੇ। "ਹਾਂ ਪੁੱਤ, ਕਰਮੋ ਦਾ ਪਿਓ ਵੀ ਘਰੇ ਕੱਲਾ ਈ ਆ, ਕੀ ਪਤਾ ਉਹਨੇ ਕੁਝ ਖਾਧਾ ਹੋਣਾ ਕਿ ਨਾ। ਇਹ ਉਹਦੀ ਸੋਚ ਕਰ ਰਹੀ ਸੀ ਕਿ ਕਿਧਰੇ ਆਪਾਂ ਨੂੰ ਇੱਥੇ ਹੀ ਹਨੇਰਾ ਨਾ ਹੋ ਜਾਵੇ। ਵਿਚਾਰੀ ਦਾ ਤਾਂ ਹੁਣ ਉਹੀ ਆ ਇੱਕ, ਕਮਲੀ ਹੁਣ ਉਹਦਾ ਹੀ ਫਿਕਰ ਜਿਹਾ ਕਰਦੀ ਰਹਿੰਦੀ ਆ। ਇਹ ਤਾਂ ਕਦੇ ਪਹਿਲਾਂ ਆਈ ਨਹੀਂ ਸ਼ਹਿਰ। ਮੈਂ ਹੀ ਕਹੀ ਗਈ ਕੱਲ੍ਹ ਪਰਸੋਂ ਦੀ ਕਿ ਚੱਲ ਤੈਨੂੰ ਸ਼ਹਿਰ ਦਿਖਾ ਲਿਆਵਾਂ। ਹੁਣ ਤਾਂ ਮੈਂ ਹੈਗੀ ਆਂ, ਫਿਰ ਪਤਾ ਨਹੀਂ ਮੇਰੇ ਮਗਰੋਂ ਆਇਆ ਵੀ ਜਾਣਾ ਕਿ ਨਾ।" ਤਾਰੋ ਚਾਹ ਪੀਂਦੀ ਹੋਈ ਬੋਲੀ। ਜੱਸਾ ਤਾਰੋ ਦੀ ਗੱਲ ਸੁਣ ਰਿਹਾ ਸੀ ਤੇ ਕਦੇ-ਕਦੇ ਉਹ ਕਰਮੋ ਵੱਲ ਵੀ ਦੇਖ ਲੈਂਦਾ ਸੀ। ਕਰਮੋ ਦਾ ਚਿਹਰਾ ਉਸਨੂੰ ਆਪਣੇ ਵੱਲ ਖਿੱਚ ਰਿਹਾ ਸੀ। ਉਹਨੂੰ ਵੀ ਲੱਗਦਾ ਸੀ ਕਿ ਕਰਮੋ ਦਾ ਸੁਭਾਅ ਵਧੀਆ ਹੋਵੇਗਾ। ਕਰਮੋ ਨੀਵੀਂ ਜਿਹੀ ਪਾ ਕੇ ਚਾਹ ਪੀ ਰਹੀ ਸੀ ਤੇ ਉਸਨੇ ਆਪਣਾ ਇੱਕ ਹੱਥ ਆਪਣੀ ਛਾਤੀ 'ਤੇ ਰੱਖੀ ਚੁੰਨੀ ਨੂੰ ਫੜਿਆ ਸੀ ਤਾਂ ਕਿ ਉਸਦੇ ਸਿਰ ਉੱਪਰੋਂ ਚੁੰਨੀ ਹੇਠਾਂ ਨਾ ਉੱਤਰ ਜਾਵੇ। ਗੱਲਾਂ ਕਰਦੇ-ਕਰਦੇ ਚਾਹ ਖ਼ਤਮ ਕਰਕੇ ਗਲਾਸ ਜੱਸੇ ਨੂੰ ਫੜਾ ਦਿੱਤੇ ਤੇ ਜੱਸੇ ਨੇ ਗਲਾਸ ਦੁਕਾਨ 'ਤੇ ਰੱਖ ਕੇ ਗੱਡਾ ਦੁਬਾਰੇ ਪਿੰਡ ਵੱਲ ਨੂੰ ਤੋਰ ਲਿਆ ਸੀ। ਜਿਵੇਂ ਹੀ ਜੱਸੇ ਨੇ ਗੱਡੇ ਨੂੰ ਪਿੰਡ ਦੇ ਰਾਹ ਵੱਲ ਪਾਇਆ ਤਾਂ ਉਸਨੂੰ ਬੇਚੈਨੀ ਜਿਹੀ ਹੋਣ ਲੱਗੀ। ਸ਼ਾਇਦ ਉਹ ਉਹਨਾਂ ਨਾਲ ਆਪਣਾ ਹੋਰ ਸਮਾਂ ਗੁਜ਼ਾਰਨਾ ਚਾਹੁੰਦਾ ਸੀ। ਉਸਦੇ ਬਾਪੂ ਦੇ ਗੁਜ਼ਰ ਜਾਣ ਤੋਂ ਬਾਅਦ ਉਹ ਜਿਵੇਂ ਇਕੱਲਾ ਜਿਹਾ ਰਹਿ ਗਿਆ ਸੀ ਤੇ ਉਸਦੇ ਸ਼ਰੀਕੇ ਵਾਲੇ, ਉਸਦੇ ਚਾਚੇ-ਮਾਸੀਆਂ ਜਿਵੇਂ ਉਹਨਾਂ ਤੋਂ ਪਾਸਾ ਜਿਹਾ ਵੱਟਣ ਲੱਗ ਪਏ ਸੀ। ਉਹ ਦਿਨ ਤੋਂ ਬਾਅਦ ਜੱਸਾ ਵੀ ਪਹਿਲਾਂ ਵਾਂਗ ਜਿਉਣਾ ਹੀ ਭੁੱਲ ਗਿਆ ਸੀ ਤੇ ਬੱਸ ਆਪਣੀ ਮਾਂ ਲਈ ਦਿਨ ਗੁਜ਼ਾਰ ਰਿਹਾ ਸੀ। ਪਰ ਬਹੁਤ ਦਿਨਾਂ ਬਾਅਦ ਉਸਨੂੰ ਕੁਝ ਵਧੀਆ ਮਹਿਸੂਸ ਹੋਇਆ ਸੀ ਤੇ ਉਹ ਉਸਨੂੰ ਗੁਆਉਣਾ ਨਹੀਂ ਚਾਹੁੰਦਾ ਸੀ। ਜਿਵੇਂ-ਜਿਵੇਂ ਗੱਡਾ ਚੱਲਦਾ ਗਿਆ ਤੇ ਪਿੰਡ ਨੇੜੇ ਆਉਂਦਾ ਗਿਆ। "ਸ਼ੁਕਰ ਐ ਰੱਬ ਦਾ ਕਿ ਪੁੱਤ ਸਾਨੂੰ ਰਾਹ ਵਿੱਚ ਤੂੰ ਮਿਲ ਗਿਆ, ਨਹੀਂ ਤਾਂ ਅੱਜ ਅਸੀਂ ਬਹੁਤ ਔਖੇ ਹੋਣਾ ਸੀ। ਨਹੀਂ ਤਾਂ ਅੱਜ ਸਾਰਾ ਦਿਨ ਸ਼ਹਿਰ ਹੀ ਲੰਘ ਜਾਣਾ ਸੀ।" ਤਾਰੋ ਨੇ ਕਿਹਾ। "ਲੈ ਬੇਬੇ, ਇਹਦੇ ਵਿੱਚ ਕਿਹੜਾ ਮੇਰਾ ਕੁਛ ਘਟ ਗਿਆ। ਚਲੋ ਮੈਂ ਤੁਹਾਨੂੰ ਆਪਣੇ ਨਾਲ ਲੈ ਆਇਆ। ਵੈਸੇ ਵੀ ਮੈਂ ਸ਼ਹਿਰ ਤਾਂ ਜਾਣਾ ਹੀ ਸੀ, ਨਾਲੇ ਕੱਲਿਆਂ ਮੇਰਾ ਕਿਹੜਾ ਸਮਾਂ ਲੰਘਣਾ ਸੀ, ਬਹਾਨੇ ਨਾਲ ਆਪਣਾ ਸਾਥ ਹੋ ਗਿਆ।" ਜੱਸੇ ਨੇ ਜਵਾਬ ਦਿੱਤਾ। "ਆਹ ਲੈ ਪੁੱਤ, ਇੱਥੇ ਹੀ ਰੋਕ ਲਾ ਗੱਡਾ ਤੇ ਲਾਗੇ ਹੀ ਆ ਸਾਡਾ ਘਰ, ਇੱਥੋਂ ਅਸੀਂ ਤੁਰ ਕੇ ਚਲੀਆਂ ਜਾਵਾਂਗੀਆਂ।" ਤਾਰੋ ਨੇ ਜੱਸੇ ਨੂੰ ਕਿਹਾ। "ਕੋਈ ਨਾ ਬੇਬੇ, ਹੁਣ ਘਰ ਹੀ ਉਤਾਰ ਦਿੰਨਾਂ, ਬੱਸ ਮੈਨੂੰ ਰਾਹ ਦੱਸ ਦੇਵੋ। ਕਿੱਥੇ ਚੱਕਦੇ ਫਿਰੋਂਗੀਆਂ ਇੰਨਾ ਸਮਾਨ?" ਜੱਸੇ ਨੇ ਜਵਾਬ ਦਿੱਤਾ। ਕਰਮੋ ਜੱਸੇ ਦੀ ਗੱਲ ਸੁਣ ਕੇ ਥੋੜ੍ਹਾ ਖੁਸ਼ ਹੋਈ ਤੇ ਘਰ ਨੂੰ ਜਾਂਦੇ ਰਾਹ ਵੱਲ ਦੇਖਣ ਲੱਗ ਪਈ।
ਜੱਸੇ ਨੇ ਕਰਮੋ ਦਾ ਘਰ ਵੱਲ ਕੀਤਾ ਮੂੰਹ ਵੇਖ ਕੇ ਗੱਡਾ ਉਵੇਂ ਹੀ ਮੋੜ ਲਿਆ ਤੇ ਜਦੋਂ ਥੋੜ੍ਹਾ ਅੱਗੇ ਗਏ ਤਾਂ ਤਾਰੋ ਨੇ ਗੱਡਾ ਰੁਕਵਾ ਦਿੱਤਾ ਤੇ ਆਖਣ ਲੱਗੀ, "ਪੁੱਤ, ਆਪਣਾ ਘਰ ਆ ਗਿਆ। ਕੁੜੇ ਕਰਮੋ, ਪੁੱਤ ਤੂੰ ਜਾ ਕਾਹਲੀ ਨਾਲ ਘਰੇ ਜਾ ਕੇ ਦੁੱਧ ਗਰਮ ਕਰ, ਇੰਨੇ ਨੂੰ ਮੈਂ ਸੌਦਾ ਤਾਰ ਲੈਂਦੀ ਹਾਂ ਗੱਡੇ ਵਿੱਚੋਂ। ਠੰਢ ਦੇ ਦਿਨ ਸੀ, ਨਾਲੇ ਜੱਸੇ ਨੇ ਹੋਰ ਵੀ ਅੱਗੇ ਜਾਣਾ ਹੈ, ਦੁੱਧ ਨਾਲ ਥੋੜ੍ਹਾ ਸਰੀਰ ਗਰਮ ਹੋ ਜਾਵੇਗਾ।" ਤਾਰੋ ਨੇ ਗੱਡੇ ਵਿੱਚੋਂ ਉਤਰ ਕੇ ਕਰਮੋ ਨੂੰ ਕਿਹਾ। "ਹਾਂ ਬੇਬੇ, ਮੈਂ ਗਰਮ ਕਰ ਲੈਂਦੀ ਆਂ ਦੁੱਧ, ਇੰਨੇ ਤੁਸੀਂ ਆਹ ਸਮਾਨ ਉਤਾਰ ਕੇ ਲਿਆਵੋ।" ਕਰਮੋ ਜਲਦੀ ਨਾਲ ਘਰ ਨੂੰ ਚਲੀ ਗਈ। ਜੱਸਾ ਦੋਵਾਂ ਦੀਆਂ ਗੱਲਾਂ ਸੁਣ ਰਿਹਾ ਸੀ, ਪਰ ਉਸਨੇ ਕੋਈ ਜਵਾਬ ਨਾ ਦਿੱਤਾ। ਸ਼ਾਇਦ ਉਹ ਵੀ ਚਾਹੁੰਦਾ ਸੀ ਕਿ ਉਹ ਕਰਮੋ ਦੇ ਘਰ ਜਾਵੇ। ਉਹ ਵੀ ਗੱਡੇ ਵਿੱਚੋਂ ਤਾਰੋ ਬੇਬੇ ਨਾਲ ਉਹਨਾਂ ਦੇ ਘਰ ਦਾ ਸੌਦਾ ਉਤਾਰਨ ਲੱਗ ਪਿਆ। ਗੱਡੇ ਵਿੱਚੋਂ ਜੱਸਾ ਸਮਾਨ ਵਾਲਾ ਝੋਲਾ ਚੁੱਕ ਕੇ ਜਦੋਂ ਕਰਮੋ ਦੇ ਘਰ ਨੂੰ ਗਿਆ ਤਾਂ ਉਹ ਇੰਜ ਵੇਖ ਰਿਹਾ ਸੀ ਜਿਵੇਂ ਪਹਿਲਾਂ ਵੀ ਇਸ ਜਗ੍ਹਾ ਨਾਲ ਵਾਕਿਫ਼ ਹੋਵੇ। ਹਾਂਜੀ ਦੋਸਤੋ, ਇਸ ਕਹਾਣੀ ਦਾ ਅਗਲਾ ਭਾਗ ਕੱਲ੍ਹ ਆਵੇਗਾ ਜੀ।